ਦੀ ਵੱਡੀ ਖਬਰ Pong Dam ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ, Pong Dam ਨੂੰ ਲੈ ਕੇ ਬੀਬੀਐਮਬੀ ਪ੍ਰਸ਼ਾਸਨ ਨੇ ਵੱਖ-ਵੱਖ ਵਿਭਾਗਾਂ ਨੂੰ ਜਿਹੜੇ ਹੁਕਮ ਜਾਰੀ ਕੀਤੇ ਨੇ ਕਿ ਕੱਲ ਸ਼ਾਮ ਪੰਜ ਵਜੇ Pong Dam ਦੇ ਸਪਿਲਵੇ ਗੇਟ ਜਿਹੜੇ ਖੋਲੇ ਜਾਣਗੇ। ਦੱਸ ਦਈਏ, ਇਹ ਫੈਸਲਾ ਇਸ ਕਰਕੇ ਲਿਆ ਹੈ ਕਿਉਂਕਿ ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਤੇਜ਼ ਬਾਰਿਸ਼ਾਂ ਹੋ ਰਹੀਆਂ ਨੇ, ਬੱਦਲ ਫਟ ਰਹੇ ਨੇ। ਉਸ ਨੂੰ ਲੈ ਕੇ ਲਗਾਤਾਰ ਜਿਹੜਾ Pong Dam ਦਾ ਵਾਟਰ ਲੈਵਲ ਲਗਾਤਾਰ ਵੱਧ ਰਿਹਾ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ Pong Dam ਦੇ ਪ੍ਰਸ਼ਾਸਨ ਨੇ, ਯਾਨੀ ਕਿ ਬੀਬੀਐਮਬੀ ਨੇ ਫੈਸਲਾ ਲਿਆ ਹੈ ਕਿ ਕੱਲ ਸ਼ਾਮ ਚਾਰ ਵਜੇ ਜਿਹੜੇ ਸਪਿਲਵੇ ਗੇਟ ਖੋਲੇ ਜਾਣਗੇ ਤੇ ਉਸ ਤੋਂ ਜਿਹੜਾ ਪਾਣੀ ਛੱਡਿਆ ਜਾਏਗਾ। ਉਸ ਨੂੰ ਲੈ ਕੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਕੱਲ ਨੂੰ ਜਦੋਂ ਪਾਣੀ ਛੱਡਣਾ ਹੈ ਤੇ ਉਸ ਨੂੰ ਲੈ ਕੇ ਜਿਹੜੀਆਂ ਹਰ ਤਰ੍ਹਾਂ ਦੀਆਂ ਤਿਆਰੀਆਂ ਕਰ ਲਈਆਂ ਜਾਣ। ਉਸ ਤੋਂ ਬਾਅਦ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਜਾਂ ਦਰਿਆਵਾਂ ਦੇ ਕਿਨਾਰੇ ਜਿਹੜੇ ਪਿੰਡ ਨੇ, ਜਿਹੜੇ ਝੀਲ ਦੇ ਨਾਲ ਲੱਗਦੇ ਨੇ ਇਲਾਕੇ, ਉਹਨਾਂ ਵਿੱਚ ਜਾ ਕੇ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਕਿਸੇ ਪ੍ਰਕਾਰ ਦਾ ਜਿਹੜਾ ਖਤਰਾ ਨਾ ਬਣ ਸਕੇ। ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜਾ ਵੀ ਦਰਿਆ ਦੇ ਕਿਨਾਰੇ ਰਹਿ ਰਿਹਾ ਹੈ, ਜੋ ਕੋਈ ਪਸ਼ੂ ਹੈ ਜਾਂ ਕਿਸੇ ਦਾ ਆਪਣਾ ਸਮਾਨ ਹੈ, ਉਹ ਦਰਿਆਵਾਂ ਤੋਂ ਜਿਹੜਾ ਦੂਰ ਹਟ ਜਾਣ, ਕਿਉਂਕਿ ਬਾਰਿਸ਼ਾਂ ਜਿਸ ਤਰੀਕੇ ਦੇ ਨਾਲ ਲਗਾਤਾਰ ਹੋ ਰਹੀਆਂ, ਡੈਮ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਦੋ ਹਜ਼ਾਰ ਤੇਈ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਦੇ ਵਿੱਚ ਵੀ ਅਜਿਹੇ ਹਾਲਾਤ ਬਣੇ ਸੀ। ਉਸ ਵੇਲੇ ਵੀ ਜਦੋਂ Pong Dam ਦੇ ਫਲੱਡ ਗੇਟ ਖੋਲ੍ਹੇ ਗਏ ਸੀ ਤਾਂ ਜਿਹੜਾ ਥਲਕੇ ਇਲਾਕੇ ਨੇ ਜਾਂ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਨੇ, ਪਿੰਡਾਂ ਦੇ ਪਿੰਡ ਜਿਹੜੇ ਪਾਣੀ ਦੇ ਵਿੱਚ ਡੁੱਬ ਗਏ ਸੀ। ਸੋ ਇਸੇ ਨੂੰ ਲੈ ਕੇ ਜਿਹੜਾ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਇਹ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਨੇ ਕਿ ਜਿਹੜਾ ਕੱਲ ਪਾਣੀ ਛੱਡਣਾ ਹੈ ਤਾਂ ਉਸ ਤੋਂ ਲੈ ਕੇ ਜਿਹੜਾ ਦਰਿਆਵਾਂ ਦੇ ਕਿਨਾਰੇ ਲੋਕ ਵਸਦੇ ਨੇ, ਉਹ ਦਰਿਆਵਾਂ ਤੋਂ ਜਿਹੜਾ ਦੂਰ ਹੋ ਜਾਣ। ਜੇਕਰ ਕਿਸੇ ਦਾ ਪਸ਼ੂ ਹੈ, ਕਿਸੇ ਦਾ ਕੋਈ ਜ਼ਰੂਰੀ ਸਮਾਨ ਆ, ਉਹ ਲੈ ਕੇ ਦਰਿਆਵਾਂ ਤੋਂ ਦੂਰ ਹਟ ਜਾਣ। ਇਹ ਸ਼ਾਮ ਤੋਂ ਹੀ ਜਿਹੜਾ ਇਹ ਬੀਬੀਐਮਬੀ ਪ੍ਰਸ਼ਾਸਨ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਅਨਾਉਂਸਮੈਂਟਾਂ ਕਰ ਰਿਹਾ ਹੈ। ਸੋ ਦੱਸ ਦਈਏ, ਵੱਡੀ ਖਬਰ ਹੈ Pong Dam ਨੂੰ ਲੈ ਕੇ। ਸੋ ਇਸ ਵੇਲੇ ਵੀ ਅਸੀਂ ਇਹ Pong Dam ਦੀ ਮਹਾਰਾਣਾ ਪ੍ਰਤਾਪ ਝੀਲ ਦੇ ਸਾਹਮਣੇ ਖੜੇ ਹਾਂ, ਜਿੱਥੇ ਕਿ ਅਸੀਂ ਇਹ ਕਵਰੇਜ ਕਰ ਰਹੇ ਹਾਂ, ਤੁਹਾਨੂੰ ਅਪਡੇਟ ਦੇ ਰਹੇ ਹਾਂ, ਕਿਉਂਕਿ ਬਹੁਤ ਜ਼ਰੂਰੀ ਸੀ ਇਹ ਅਪਡੇਟ ਦੇਣਾ। ਜਿਸ ਤਰੀਕੇ ਦੇ ਨਾਲ ਸ਼ਾਮ ਨੂੰ ਇਹ ਜਿਹੜੀ ਨੋਟਿਸ ਜਾਰੀ ਹੁੰਦਾ ਹੈ ਕਿ ਕੱਲ ਸ਼ਾਮ ਨੂੰ ਪੰਜ ਵਜੇ ਪਾਣੀ ਛੱਡਣਾ ਹੈ, ਫਲੱਡ ਗੇਟ ਖੋਲ੍ਹੇ ਜਾਣੇ ਨੇ, ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਜਿਹੜੇ ਮੈਸੇਜ ਆਉਣੇ ਸ਼ੁਰੂ ਹੋ ਗਏ, ਲੋਕਾਂ ਦੀਆਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਕੀ ਮਾਹੌਲ ਹੈ, ਕਦੋਂ ਪਾਣੀ ਛੱਡਿਆ ਜਾਏਗਾ, ਇਹ ਕੀ ਕਾਰਨ ਹੈ। ਸੋ ਇਸ ਕਰਕੇ ਅਸੀਂ ਇਕੱਲੇ ਇਕੱਲੇ ਨੂੰ ਫੋਨ ਤੇ ਤਾਂ ਨਹੀਂ ਦੱਸ ਸਕਦੇ, ਇਸ ਕਰਕੇ ਅਸੀਂ ਤੁਹਾਨੂੰ ਜਿਹੜਾ ਅਸੀਂ ਗਰਾਊਂਡ ਜ਼ੀਰੋ ਤੇ ਰਿਪੋਰਟਿੰਗ ਦੇ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਜਿਹੜਾ ਹਾਲਾਤ ਦਿਖਾ ਰਹੇ ਹਾਂ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਜਿਹੜਾ ਲਗਾਤਾਰ ਵੱਧ ਰਿਹਾ। ਜੇਕਰ ਅੱਜ ਦੇ ਪਾਣੀ ਦੇ ਪੱਧਰ ਦੀ ਗੱਲ ਕਰੀਏ, ਤੇਰਾਂ ਸੌ ਸੱਤਰ ਫੁੱਟ ਦੇ ਕਰੀਬ ਹੈ, ਤੇਰਾਂ ਸੌ ਅੱਸੀ ਪਚਾਸੀ ਤੇ ਡੇਂਜਰ ਲੈਵਲ ਹੁੰਦਾ। ਪਰ ਜੇਕਰ ਪਿਛਲੇ ਪਾਸੇ ਦੀ Pong Dam ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਇਨਫਲੋ ਆ ਬਹੁਤ ਜ਼ਿਆਦਾ ਹੈ, ਉਹ ਲੱਖਾਂ ਦੇ ਵਿੱਚ ਜਿਹੜਾ ਇਨਫਲੋ ਆ ਵਾਟਰ ਲੈਵਲ ਦਾ, ਤਾਂ ਕਰਕੇ ਜਿਹੜਾ ਇਹ ਫੈਸਲਾ ਬੀਬੀਐਮਬੀ ਪ੍ਰਸ਼ਾਸਨ ਨੇ ਲਿਆ ਹੈ। ਜਿਸ ਤਰੀਕੇ ਨਾਲ ਬੱਦਲ ਫਟ ਰਹੇ ਨੇ, ਬੱਦਲ ਫਟਣ ਤੋਂ ਬਾਅਦ ਬਹੁਤ ਜ਼ਿਆਦਾ ਪਾਣੀ ਜਿਹੜਾ ਇਹ Pong Dam ਦੇ ਵਿੱਚ ਆ ਰਿਹਾ। ਸੋ ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਈਏ, ਇਹ ਬਵੰਜਾ ਗੇਟ ਨੇ। ਜਦੋਂ Pong Dam ਦੇ ਗੇਟ ਖੋਲ੍ਹੇ ਜਾਂਦੇ ਨੇ ਤਾਂ ਇਹਨਾਂ ਗੇਟਾਂ ਦੇ ਵਿੱਚ ਜਿਹੜਾ ਪਾਣੀ ਇਹ ਜਿਹੜਾ ਛੱਡਿਆ ਇਹਨਾਂ ਝੀਲ ਦੇ ਵਿੱਚ, ਇਸ ਝੀਲ ਦੇ ਵਿੱਚ ਪਾਣੀ ਆਉਂਦਾ। ਇਸ ਤੋਂ ਬਾਅਦ ਇਹਦੇ ਸਾਹਮਣੇ ਜਿਹੜੇ ਗੇਟ ਨਜ਼ਰ ਆ ਰਹੇ ਨੇ, ਇਹ Pong Dam ਦੇ ਫਲੱਡ ਗੇਟਾਂ ਦਾ, ਉਹ ਖੁੱਲਣ ਤੋਂ ਬਾਅਦ ਜਿਹੜਾ ਪਾਣੀ ਡਿੱਗਦਾ ਇਸ ਝੀਲ ਦੇ ਵਿੱਚ, ਇਸ ਝੀਲ ਤੋਂ ਬਾਅਦ ਇਹਨਾਂ ਗੇਟਾਂ ਦੇ ਜ਼ਰੀਏ ਜਿਹੜਾ ਅੱਗੇ ਦਰਿਆ ਦੇ ਵਿੱਚ ਪਾਣੀ ਜਿਹੜਾ ਛੱਡਿਆ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਇੱਥੇ ਸ਼ਾਹ ਨਹਿਰ ਬਰਾਜ ਹੈ ਜਿਹੜਾ, ਉਸ ਬਰਾਜ ਦੇ ਜ਼ਰੀਏ ਜਿਹੜਾ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾਂਦਾ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਹੈ, ਇਸ ਵੇਲੇ ਵੱਡਾ ਅਪਡੇਟ ਹੈ Pong Dam ਨੂੰ ਲੈ ਕੇ। Pong Dam ਨੇ ਹੁਣ ਹੁਕਮ ਜਾਰੀ ਕੀਤੇ ਨੇ ਕਿ ਕੱਲ ਜਿਹੜਾ ਪਾਣੀ ਪੰਜ ਵਜੇ ਫਲੱਡ ਗੇਟ ਖੋਲਣਗੇ। ਹਾਲਾਂਕਿ ਇਸ ਦੇ ਵਿੱਚ ਸਮਾਂ ਉੱਪਰ ਥੱਲੇ ਹੁੰਦਾ, ਇਸ ਬਾਰੇ ਹਾਲੇ ਤੱਕ ਜਿਹੜਾ ਕੋਈ ਕਿਹਾ ਨਹੀਂ ਜਾ ਸਕਦਾ, ਕਿਉਂਕਿ ਇਹ ਤਾਂ ਪ੍ਰਸ਼ਾਸਨ ਦੇ ਹੁਕਮ ਹੈ, ਪ੍ਰਸ਼ਾਸਨ ਦੇ ਜਿਹੜੇ ਐਡਵਾਈਜ਼ਰੀ ਹੈ। ਪ੍ਰਸ਼ਾਸਨ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਰਾਤ ਨੂੰ ਜਾਂ ਕੱਲ ਸਵੇਰੇ ਕੋਈ ਇਸ ਤਰੀਕੇ ਦਾ ਹੋਰ ਹੁਕਮ ਜਾਰੀ ਕਰਦਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਸਾਨੂੰ ਅੱਜ ਦੇ ਹਾਲਾਤ ਦੱਸੇ ਨੇ, ਬਾਰਿਸ਼ ਵੀ ਹੋ ਰਹੀ ਹੈ, ਪਰ ਇਹ Pong Dam ਦਾ ਜਿਹੜਾ ਵਾਟਰ ਲੈਵਲ ਜਿਸ ਤਰੀਕੇ ਨਾਲ ਅੱਜ ਲਗਾਤਾਰ ਵੱਧਦਾ ਜਾ ਰਿਹਾ, ਤਾਂ ਉਸ ਨੂੰ ਲੈ ਕੇ ਹੁਣ Pong Dam ਪ੍ਰਸ਼ਾਸਨ ਵੀ ਸਤਰਕ ਨਜ਼ਰ ਆ ਰਿਹਾ ਔਰ ਵੱਖ-ਵੱਖ ਵਿਭਾਗਾਂ ਨੂੰ ਤਿਆਰੀਆਂ ਕਰਨ ਦੇ ਜਿਹੜੇ ਹੁਕਮ ਇਹ ਜਾਰੀ ਕੀਤੇ ਨੇ। ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ। ਸਾਡੀ ਵੀ ਤੁਹਾਡੇ ਅੱਗੇ ਖਾਸ ਅਪੀਲ ਹੈ, ਜਿਹੜੇ ਵੀ ਦਰਿਆਵਾਂ ਦੇ ਕਿਨਾਰੇ ਰਹਿੰਦੇ ਨੇ, ਦਰਿਆਵਾਂ ਦੇ ਕੋਲ ਵਸਦੇ ਨੇ, ਉਹ ਦਰਿਆਵਾਂ ਤੋਂ ਦੂਰ ਰਹਿਣ। ਜੇਕਰ ਕਿਸੇ ਦਾ ਕੋਈ ਘਰ ਹੈ, ਕੋਈ ਜ਼ਰੂਰੀ ਸਮਾਨ ਹੈ, ਬਿਲਕੁਲ ਦਰਿਆ ਦੇ ਕੰਢੇ ਆ, ਉਹ ਉਸ ਜਗ੍ਹਾ ਤੋਂ ਜਿਹੜਾ ਮੂਵ ਜਿਹੜਾ ਕਰ ਜਾਵੇ, ਕਿਉਂਕਿ ਪਾਣੀ ਦਾ ਪੱਧਰ ਜਿਸ ਤਰੀਕੇ ਨਾਲ ਵੱਧ ਰਿਹਾ ਤੇ ਪਾਣੀ ਵੀ ਜਿਹੜਾ ਇਹ ਜ਼ਿਆਦਾ ਵਹਾਅ ਹੈ ਪਾਣੀ ਦਾ, ਉਸ ਕਰਕੇ ਦਰਿਆਵਾਂ ਦੇ ਕੰਢੇ ਨਾ ਜਾਇਆ ਜਾਵੇ, ਦਰਿਆਵਾਂ ਤੋਂ ਜਿਹੜਾ ਇਹ ਦੂਰ ਰਿਹਾ ਜਾਵੇ। ਬਾਕੀ ਅਸੀਂ ਬੱਚਿਆਂ ਨੂੰ ਵੀ ਇਹ ਕਹਿੰਦੇ ਹਾਂ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਜਾਂ ਪਾਣੀ ਦਰਿਆਵਾਂ ਦੇ ਵਿੱਚ ਆਉਂਦਾ, ਬਹੁਤ ਸਾਰੇ ਨੌਜਵਾਨ ਬੱਚੇ ਜਿਹੜੇ ਇਹ ਫੋ ਵੀਡੀਓ ਬਣਾਉਣ ਦੇ ਚੱਕਰ 'ਚ ਜਾਂ ਮੂਵੀ ਬਣਾਉਣ ਦੇ ਚੱਕਰ 'ਚ ਜਾਂ ਰੀਲਾਂ ਬਣਾਉਣ ਦੇ ਚੱਕਰ 'ਚ ਦਰਿਆਵਾਂ ਦਾ ਰੁੱਖ ਕਰ ਲੈਂਦੇ ਨੇ, ਕਈ ਵਾਰ ਹਾਦਸੇ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਸੋ ਇਹ ਕੋਈ ਆਮ ਗੱਲ ਨਹੀਂ ਹੈ, ਇਸ ਚੀਜ਼ ਤੋਂ ਜ਼ਰੂਰ ਤੁਹਾਨੂੰ ਡਰਨਾ ਵੀ ਚਾਹੀਦਾ ਹੈ, ਕਿਉਂਕਿ ਜੇਕਰ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਵੇ ਤਾਂ ਉਸ ਤੋਂ ਬਚਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਸ ਕਰਕੇ ਸਾਡੀ ਤੁਹਾਡੇ ਅੱਗੇ ਇਹੀ ਅਪੀਲ ਹੈ, ਦਰਿਆਵਾਂ ਤੋਂ ਦੂਰ ਰਹੋ। ਜਿਹੜੇ ਲੋਕ ਦਰਿਆਵਾਂ ਦੇ ਕੰਢੇ ਰਹਿੰਦੇ ਨੇ, ਉਹ ਇਸ ਬੀਬੀਐਮਬੀ ਜਿਹੜੇ ਪ੍ਰਸ਼ਾਸਨ ਹਦਾਇਤਾਂ ਜਾਰੀ ਕੀਤੀਆਂ ਨੇ, ਉਹਨਾਂ ਦੀ ਪਾਲਣਾ ਜ਼ਰੂਰ ਕਰਨ ਤੇ ਆਪਣੀ ਜਾਨ ਅਤੇ ਮਾਲ ਦੀ ਰੱਖਿਆ ਕਰਨ। ਨਵਾਂ ਅਪਡੇਟ ਲੈ ਕੇ ਤੁਹਾਨੂੰ ਕੱਲ ਫਿਰ ਦਿਖਾਵਾਂਗੇ ਕਿਹੋ ਜਿਹੇ ਹਾਲਾਤ, ਕਿਸ ਵੇਲੇ ਪਾਣੀ ਛੱਡਿਆ ਜਾਏਗਾ, ਗੇਟ ਕਿਸ ਵੇਲੇ ਖੋਲ੍ਹੇ।